ਲਓ ਵੀ ਮਿੱਤਰੋ, ਨਿੱਕੇ ਨਿੱਕੇ ਭਾਅ ਦੇ ਪੰਜ ਛੇ ਪਸ਼ੂ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਤਾਂ ਤੋਕੜ ਗੱਭਣੀ ਆ, ਬੱਤੀ ਹਜ਼ਾਰ ਦੀ ਦੇ ਦੇਣੀ ਆ। ਪੰਜ ਕਿਲੋ ਕੰਡੇ ਦੇ ਦੁੱਧ ਜੋਖ ਕੇ ਲੈ ਜਾਓ। ਸਾਢੇ ਪੰਜਾਂ ਦੀ ਗੱਭਣ, ਦੂਜਾ ਸੂਆ, ਜਰਸੀ, ਬੱਤੀ ਹਜ਼ਾਰ ਦੀ। ਆਹ ਵੈੜ ਕੱਲ ਸੂਈ ਆ, ਦੁੱਧ ਤਾਂ ਬਾਈ ਕਹਿੰਦਾ ਹੋ ਸਕਦਾ ਪੰਦਰਾਂ ਪਿਆ, ਜੇ ਤੁਸੀਂ ਬਾਰਾਂ ਤੇਰਾਂ ਹੀ ਮੰਨੋ, ਖੁੱਲਾ ਦੇ ਦੂਗੀ। ਗੁਲਾਬੀ ਥਣ, ਮਗਰ ਵੱਛੀ, ਕੱਲ ਦੀ ਸੂਈ ਆ, ਸਵੇਰ ਢਾਈ ਕਿਲੋ ਬੌਲਾ ਕੱਢ। ਇਹ ਵੀ ਬੱਤੀ ਬੱਤੀ ਹਜ਼ਾਰ ਦੀ, ਇਹ ਵੀ ਬੱਤੀ ਦੀ, ਉਹ ਵੀ ਬੱਤੀ ਦੀ, ਉਹ ਵੀ ਬੱਤੀ ਦੀ ਆ।
ਹਾਂਜੀ ਹਾਂਜੀ
ਤਾਜੀ ਸੂਈ ਆ, ਮਗਰ ਵੱਛੀ। ਇਹ ਸਾਢੇ ਸੱਤਾਂ ਦੀ ਗੱਭਣ
ਸਾਢੇ ਸੱਤਾਂ ਦੀ ਗੱਭਣ ਆ ਜੀ, ਛੇ ਕਿਲੋ ਦੁੱਧ ਆ ਜੀ, ਇਹ ਆਪਾਂ ਉਨਤਾਲੀ ਹਜ਼ਾਰ ਦੀ ਦੇ ਦਾਂਗੇ। ਪਹਿਲਾਂ ਵੱਛੀ, ਮੂੰਹ ਤੋਂ ਚਾਰ ਦੰਦ ਜੀ।
ਹਜ਼ਾਰ, ਪਹਿਲਣ ਵੱਛੀ, ਮੂੰਹ ਤੋਂ ਚਾਰ ਦੰਦ, ਸਾਢੇ ਸੱਤਾਂ ਦੀ ਗੱਭਣ, ਛੇ ਕਿਲੋ ਦੁੱਧ, ਹਜ਼ਾਰ ਘੱਟ ਚਾਲੀ ਹਜ਼ਾਰ ਦੀ। ਇੱਧਰ ਵੀ ਆਇਆ ਸ਼ਰਮਾ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਪੂਰੀ video YouTube channel Himmat T V ਤੇ ਵੇਖ ਲਓ।
ਆ ਜੀ ਝੋਟੀ ਹੈਗੀ ਹੈ ਜੀ ਸਾਢੇ ਪੰਜਾਂ ਦੀ ਗੱਭਣ ਜੀ, ਸੱਤ ਕਿਲੋ ਦੁੱਧ, ਦੂਜਾ ਸੂਆ ਜੀ, ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ ਦੀ ਆਹ।
ਆ ਦੂਜੇ ਸੂਏ ਵਹਿੜ ਸੂੰਦੀ, ਪੰਜ ਦਿਨ ਦੀ ਕੱਚੀ, ਇਹ ਬੱਤੀ।